ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਸੰਗ ਢੇਸੀਆਂ, ਜੋ ਕਿ ਦੁਆਬੇ ਦਾ ਇੱਕ ਬਹੁਤ ਹੀ ਇਤਿਹਾਸਕ ਨਗਰ ਹੈਗਾ, ਇੱਥੇ ਸ੍ਰੀ ਗੁਰੂ ਹਰਗੋਬਿੰਦ ਢਾਡੀ ਅਤੇ ਕਵੀਸ਼ਰ ਸਭਾ ਜੰਡਿਆਲਾ ਮੰਝਕੀ ਦੁਆਬੇ ਦੀ ਇੱਕ ਬਹੁਤ ਅਹਿਮ ਮੀਟਿੰਗ ਜਿਹੜੀ ਅੱਜ ਕੀਤੀ ਗਈ ਆ, ਜਿਹਦੇ ਵਿੱਚ ਜਿੱਥੇ ਕਿ ਉਹਨਾਂ ਨੇ ਮਤਾ ਪਾਸ ਕੀਤਾ ਕਿ ਜਿਹੜੀ ਅ, ਬੀਤੇ ਦਿਨੀ ਜੰਡਿਆਲਾ ਮੰਝਕੀ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੀ ਬੜੀ ਦੁਖਦਾਈ ਘਟਨਾ ਜਿਹੜੀ ਵਾਪਰੀ ਸੀ, ਉੱਥੇ ਜਿੱਥੇ ਉਹਦਾ ਦੁੱਖ ਸਾਂਝਾ ਕੀਤਾ ਉਹਨਾਂ ਨੇ, ਉਹਦੇ ਨਾਲ ਹੀ ਪ੍ਰਸ਼ਾਸਨ ਤੋਂ, ਸ਼੍ਰੋਮਣੀ ਕਮੇਟੀ ਤੋਂ ਔਰ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਹੈਗਾ ਉਹਨਾਂ ਤੋਂ ਇਹ ਅਪੀਲ ਕੀਤੀ ਹੈ ਕਿ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈਗਾ ਆ, ਉਹਨਾਂ ਥਾਵਾਂ ਤੇ ਉਹਨਾਂ ਦਾ ਜਿੱਥੇ ਆਦਰ ਮਾਣ ਸਤਿਕਾਰ ਜਿਹੜਾ ਆ ਉਹ ਬਰਕਰਾਰ ਰੱਖਣ, ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਜਿਹੜੇ ਆ ਯੋਗ ਜਿਹੜੇ ਆ ਉਪਰਾਲੇ ਕਰਨ ਦੀ ਜਿਹੜੀ ਲੋੜ ਆ ਉਹ 'ਤੇ ਉਹਨਾਂ ਨੇ ਜ਼ੋਰ ਦਿੱਤਾ ਆ। ਅੱਜ ਦੀ ਮੀਟਿੰਗ ਵਿੱਚ ਕੀ ਕੀ ਫੈਸਲੇ ਲਏ ਗਏ ਲਏ ਗਏ ਹੈਗੇ ਆ, ਸ਼੍ਰੋਮਣੀ ਕਮੇਟੀ ਤੇ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਆ ਢਾਡੀ ਸਭਾ ਔਰ ਕਵੀਸ਼ਰ ਸਭਾ ਵੱਲੋਂ, ਇਹ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਢਾਡੀ ਜੋਗਾ ਸਿੰਘ ਪਾਸਲਾ। ਇਹ ਢਾਡੀ ਕਵੀਸ਼ਰ ਸਭਾ, ਗੁਰੂ ਹਰਗੋਬਿੰਦ ਢਾਡੀ ਕਵੀਸ਼ਰ ਸਭਾ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀਆਂ ਬੇਅਦਬੀਆਂ ਦੁਆਬੇ ਦੇ ਵਿੱਚ ਹੋਈਆਂ ਜਾਂ ਇਸ ਸਮੇਂ ਦੇ ਵਿੱਚ ਹੋਈਆਂ, ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੈ ਜੀ। ਤੇ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕੋਈ ਚਾਹੀਦਾ ਤੇ ਸਾਡੀ ਸਭਾ ਆਪ ਉਪਰਾਲਾ ਕਰ ਰਹੀ ਹੈ ਤੇ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਆ, ਉਹ ਕਮੇਟੀਆਂ ਯੋਗ ਹੋਣੀਆਂ ਚਾਹੀਦੀਆਂ ਤੇ ਉਹਨਾਂ ਕਮੇਟੀਆਂ ਨੂੰ ਪੂਰਾ ਸਹਿਯੋਗ ਕਰਨਾ ਚਾਹੀਦਾ ਤੇ ਪਿੰਡ ਦੇ ਲੋਕਾਂ ਨੂੰ ਸਹਿਯੋਗ ਪੂਰਾ ਕਰਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੀ ਪੂਰੀ ਤਰ੍ਹਾਂ ਸਤਿਕਾਰ ਬਰਕਰਾਰ ਰੱਖਿਆ ਜਾਵੇ ਤੇ ਬੇਅਦਬੀਆਂ ਨੂੰ ਰੋਕਿਆ ਜਾਵੇ ਤੇ ਇਕੱਲਾ ਗ੍ਰੰਥੀ ਸਿੰਘ ਨੂੰ ਇਸ ਦੇ ਵਿੱਚ ਦੋਸ਼ੀ ਨਾ ਬਣਾਇਆ ਜਾਵੇ। ਹਜ਼ੂਰ ਪਾਤਸ਼ਾਹ ਸਤਿਗੁਰ ਮਿਹਰ ਕਰਨ ਤੇ ਅਸੀਂ ਇਸ ਚੀਜ਼ ਦਾ ਜ਼ਰੂਰ ਐਕਸ਼ਨ ਲਵਾਂਗੇ ਤੇ ਗੁਰਮਤਾ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਤੱਕ ਵੀ ਪਹੁੰਚ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਅਸੀਂ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪਿੰਡਾਂ ਦੀਆਂ ਯੋਗ ਕਮੇਟੀਆਂ ਬਣਾਈਆਂ ਜਾਣ ਔਰ ਹਰ ਇੱਕ ਗੁਰਦੁਆਰੇ ਦੇ ਵਿੱਚ ਦੋ ਪਹਿਰੇਦਾਰ ਰੱਖੇ ਜਾਣ, ਜਿਹੜੇ ਵਾਰੀ-ਵਾਰੀ ਸਮੇਂ ਸਿਰ ਉਹ ਪਹੁੰਚ ਕੇ ਪਹਿਰਾ ਦੇਣ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਰਕਰਾਰ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਬਾ ਸੰਗ ਸੰਗ ਢੇਸੀਆਂ ਵਿਖੇ ਗੁਰੂ ਹਰਗੋਬਿੰਦ ਸਾਹਿਬ ਢਾਡੀ ਅਤੇ ਕਵੀਸ਼ਰ ਸਭਾ ਮੰਝਕੀ ਦੁਆਬਾ ਪੰਜਾਬ ਦੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨਾਂ ਵੱਲੋਂ ਵਿਸ਼ੇਸ਼ ਤੌਰ ਤੇ ਇੱਕ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ।
ਔਰ ਹਰ ਇੱਕ ਦੀ ਇਹ ਸਲਾਹ ਲਈ ਗਈ ਔਰ ਗੁਰਮਤਿ ਵਿਚਾਰਾਂ ਕੀਤੀਆਂ ਗਈਆਂ, ਜਿਸ ਵਿੱਚ ਬੇਨਤੀ ਕੀਤੀ ਗਈ ਸਮੂਹ ਸਿੱਖ ਸੰਗਤ ਨੂੰ ਕਿ ਗੁਰੂ ਘਰ ਦੇ ਸਿੱਖੀ ਦੇ ਵਿਰੋਧੀ ਅਨਸਰਾਂ ਵੱਲੋਂ ਇਹ ਜਿਹੜੀਆਂ ਅਤੀ ਘਿਨਾਉਣੀਆਂ ਹਰਕਤਾਂ ਗੁਰੂ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੀ ਦੀਆਂ ਬੇਅਦਬੀਆਂ ਕੀਤੀਆਂ ਜਾ ਰਹੀਆਂ, ਇਹਨਾਂ ਨੂੰ ਰੋਕਣ ਦਾ ਆਪਾਂ ਠੋਸ ਉਪਰਾਲਾ ਕਰੀਏ। ਤੇ ਇਸ ਸਭਾ ਵੱਲੋਂ ਅਸੀਂ ਜਿਹੜੀ ਸਾਡੀ ਸਰਮੌਰ ਸੰਸਥਾ ਧਰਮ ਦੀ ਪ੍ਰਚਾਰਕ, ਧਰਮ ਪ੍ਰਚਾਰ ਕਮੇਟੀਆਂ ਔਰ ਸ਼੍ਰੋਮਣੀ ਕਮੇਟੀ, ਸੰਤ ਸਮਾਜ ਸੰਸਥਾਵਾਂ, ਸਤਿਕਾਰ ਕਮੇਟੀ ਤੇ ਜਿੰਨੇ ਵੀ ਸਿੱਖੀ ਨਾਲ ਸੰਬੰਧਿਤ ਜਥੇਬੰਦੀਆਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਇੱਕ ਇੱਕ ਦੋ ਦੋ ਮੈਂਬਰ ਹਰ ਸਭਾ ਵਿੱਚੋਂ, ਹਰ ਜਥੇਬੰਦੀ ਵਿੱਚੋਂ, ਜਿਹਦੇ ਵਿੱਚ ਕੁਝ ਨਿਹੰਗ ਜਥੇਬੰਦੀਆਂ ਵੀ ਨੇ, ਭਾਵ ਕਿ ਸਿੱਖੀ ਨਾਲ ਸੰਬੰਧਿਤ ਰੱਖਣ ਵਾਲੇ ਜਿੰਨੇ ਵੀ ਅਦਾਰੇ ਨੇ, ਉਹਨਾਂ ਵਿੱਚੋਂ ਕੁਝ ਇੱਕ ਇੱਕ ਦੋ ਦੋ ਮੈਂਬਰ ਲੈ ਕੇ ਤੇ ਇੱਕ ਸਮੁੱਚੀ ਕਮੇਟੀ ਬਣਾਈ ਜਾਵੇ, ਜਿਹੜੀ ਹਰ ਪਿੰਡ ਵਿੱਚ, ਹਰ ਗੁਰੂ ਘਰ ਵਿੱਚ ਜਾ ਕੇ ਤੇ ਉਸ ਗੁਰੂ ਘਰ ਦੇ ਵਿੱਚ ਜਿਹੜੀ ਸਿੱਖੀ ਦੀ ਮਰਯਾਦਾ ਉਹਨੂੰ ਵੇਖੇ ਔਰ ਉਹਦੇ ਤੇ ਵਿਚਾਰ ਕਰੇ ਤੇ ਸੰਗਤਾਂ ਦੇ ਵਿੱਚ ਉਸ ਮੁੱਦੇ ਨੂੰ ਉਠਾਵੇ। ਇਹ ਇਸ ਮੁੱਦੇ ਤੇ ਅਸੀਂ ਜਿਹੜੀ ਸਭਾ ਸਭਾ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਵਿਚਾਰ ਕੀਤੀ ਆ ਤੇ ਬੇਨਤੀ ਕਰ ਰਹੇ ਹਾਂ। ਨਾਲ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿੱਥੇ ਵੀ ਇਹ ਘਿਨਾਉਣੀਆਂ ਹਰਕਤਾਂ ਹੋਈਆਂ, ਉਹਨਾਂ ਦਾ ਇਨਸਾਫ ਉਹ ਪ੍ਰਸ਼ਾਸਨ ਦੇ ਹੱਥ ਹੈ। ਜੇ ਉਹ ਚਾਹਵੇ ਤੇ ਉਹ ਮੌਕੇ ਤੇ ਹੀ ਇਹਨਾਂ ਗੱਲਾਂ ਦਾ ਨਿਪਟਾਰਾ ਕਰ ਸਕਦੀ ਹੈ। ਤੇ ਇਸ ਕਰਕੇ ਸਮੁੱਚੀ ਸਿੱਖ ਸੰਗਤ ਨੂੰ ਔਰ ਸਾਰੀਆਂ ਜਥੇਬੰਦੀਆਂ ਨੂੰ ਫਿਰ ਸਭਾ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਅਸੀਂ ਸਿੱਖ ਹੋਣ ਦੇ ਨਾਤੇ ਸਾਡਾ ਇਹ ਬਹੁਤ ਵੱਡਾ ਫਰਜ਼ ਬਣਦਾ। ਅਸੀਂ ਸਭਾ ਵੱਲੋਂ ਵੀ ਇਹ ਠੋਸ ਉਦਮ ਉਪਰਾਲੇ ਕਰਾਂਗੇ, ਪਿੰਡ ਪਿੰਡ ਜਾ ਕੇ, ਹਰ ਗੁਰੂ ਘਰ ਵਿੱਚ ਜਾ ਕੇ ਕੋਈ ਛੋਟੇ ਵੱਡੇ ਸਮਾਗਮ ਰੱਖ ਕੇ ਵੀ ਆਪਣੇ ਜਥਿਆਂ ਦੀਆਂ ਡਿਊਟੀਆਂ ਲਾਵਾਂਗੇ, ਜਿੱਥੇ ਜਾ ਕੇ ਉਹ ਸੰਗਤਾਂ ਨੂੰ ਪ੍ਰੇਰਿਤ ਕਰਨਗੇ ਔਰ ਪ੍ਰਬੰਧਕ ਕਮੇਟੀਆਂ ਨੂੰ ਵੀ ਪ੍ਰੇਰਿਤ ਕਰਨਗੇ, ਭਾਈ ਜਿਹੜੇ ਮਰਜ਼ਾਦਾ ਵਾਲੇ ਬੰਦੇ ਉਹ ਕਮੇਟੀਆਂ ਦੇ ਵਿੱਚ ਤੁਸੀਂ ਉਹਨਾਂ ਨੂੰ ਬਣਾਉਣ ਦਾ ਯਤਨ ਕਰੋ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਜਿਹੜੀਆਂ ਅਤੀ ਘਿਨਾਉਣੀਆਂ ਹਰਕਤਾਂ ਉਹਨਾਂ ਨੂੰ ਠੱਲ੍ਹ ਪਾਈ ਜਾਵੇ, ਤਾਂ ਕਿ ਸਿੱਖੀ ਦੀਆਂ ਸ਼ਾਨਾਂ ਜਿਹੜੀਆਂ ਉਹ ਸਾਰੇ ਸੰਸਾਰ ਵਿੱਚ ਜਿਹੜੀਆਂ ਚਮਕਦੀਆਂ ਰਹਿਣ ਤੇ ਸਿੱਖੀ ਦੇ ਝੰਡੇ ਝੁਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।